ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ YouTube Kingra dairy farm ਤੇ। ਜਿਹੜੇ ਜਿਹੜੇ ਵੀਰ ਮੇਰੇ ਚੈਨਲ ਨਾਲ ਨਵੇਂ ਜੁੜੇ ਆ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਇਦਾਂ ਦੀ ਵੀਡੀਓ ਬਣਾਉਣ ਵਾਸਤੇ ਸੰਪਰਕ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਇੱਕ ਛੇ ਚੌਂਤੀ ਤਿੰਨ ਦੋ ਤਿੰਨ, ਪਚਾਨਵੇਂ ਜ਼ੀਰੋ ਇੱਕ ਛੇ ਚੌਂਤੀ ਤਿੰਨ ਦੋ ਤਿੰਨ। ਅੱਜ ਆਪਾਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਰਮਾਣਾ ਅਲਵੇਲ ਸਿੰਘ ਵਾਲਾ ਆਏ ਆ। ਆ ਬਾਈ ਕੋਲ ਇੱਕ ਝੋਟੀ ਵਿਕਾਊ ਆ, ਇੱਕ ਮੱਝ ਆ। ਇਹਦੇ ਬਾਰੇ ਨੌਲੇਜ ਲੈ ਕੇ ਦੱਸਦਾ ਤੁਹਾਨੂੰ। ਬਾਈ ਜੀ, ਸਾਹਮਣੇ ਜੇ ਖੜ੍ਹ ਜਾਓ ਉੱਥੇ। ਪਹਿਲਾਂ ਆਪਣਾ ਨਾਮ ਤੇ ਪੂਰਾ ਐਡਰੈਸ ਦੱਸੋ।
ਮੇਰਾ ਨਾਮ ਹੈਗਾ ਜੀ ਦਲਵੀਰ ਸਿੰਘ ਫੌਜੀ ਤੇ ਆਪਣਾ ਰਮਾਣਾ ਅਲਬੇਲ ਸਿੰਘ ਪਿੰਡ ਹੈ ਮੇਰਾ, ਕੋਟ ਤੇ ਜੈਤੋ ਦੇ ਵਿਚਾਲੇ ਪੈਂਦਾ ਇਹ। ਡਿਸਟ੍ਰਿਕਟ ਫਰੀਦਕੋਟ ਹੈ, ਤਹਿਸੀਲ ਜੈਤੋ ਪੈ ਜਾਂਦੀ ਹੈ। ਕੰਟੈਕਟ ਨੰਬਰ ਹੈਗਾ ਜੀ ਬਿਆਸੀ ਅਠਾਸੀ ਨੜਿਨਵੇਂ ਪੈਂਤੀ ਚੌਂਹਠ, ਬਿਆਸੀ ਅਠਾਸੀ ਨੜਿਨਵੇਂ ਪੈਂਤੀ ਚੌਂਹਠ।
ਹਾਂਜੀ, ਇਹ ਦੋ ਜਾਨਵਰ ਵਿਕਾਊ ਆਪਣੇ ਕੋਲ?
ਤੇ ਹਾਂਜੀ, ਇਹ ਦੋ ਵਿਕਾਊ ਹੈ। ਉਹ ਡੇਢ ਸਾਲ ਦੀ ਕੱਟੀ ਹੈ ਜੀ।
ਹਾਂਜੀ।
ਤੇ ਇਹ ਆਪਣਾ ਮੱਝ ਹੈਗੀ ਹੈ ਤੀਜੇ ਸੂਏ, ਸੂਈ ਵੀ ਹੈ।
ਤੀਜੇ ਸੂਏ। ਦੁੱਧ ਕਿੰਨਾ ਜੀ ਹੁਣ?
ਦੁੱਧ ਦੇ ਥੱਲੇ ਹੈਗਾ ਜੀ ਪੰਜ ਕਿਲੋ।
ਤੇ ਕਿੰਨੇ ਚਿਰ ਦੀ ਸੂਈ ਆ?
ਤੇ ਸੂਈ ਨੂੰ ਹੋ ਗਈ ਤਿੰਨ ਤਿੰਨ ਮਹੀਨੇ ਤਿੰਨ ਮਹੀਨੇ ਹੋਏ ਸੂਈ ਨੂੰ।
ਤੇ ਬੱਚਾ?
ਬੱਚਾ ਉਹ ਕੱਟਾ ਮਰ ਗਿਆ ਸੀਗਾ ਤੇ ਤਾਂ ਕਰਕੇ ਥੋੜ੍ਹਾ ਜਿਹਾ ਦੁੱਧ ਘਟ ਗਈ ਸੀਗੀ, ਨਹੀਂ ਦੁੱਧ ਦੇ ਕੋਲੇ ਥੱਲੇ ਸੀਗਾ ਦਸ ਕਿਲੋ।
ਦਸ ਕਿਲੋ ਦੁੱਧ ਦਿੰਦੀ ਸੀ?
ਹਾਂਜੀ।
ਖੋਲ ਕੇ ਦਿਖਾਓ।
ਤੇ ਆਹ ਮੱਝ ਪੂਰੀ ਵਧੀਆ ਜੀ, ਸੀਲ ਹੈ ਪੂਰੀ ਤੇ ਜਮਾਂ ਕੋਈ ਕਮੀ ਹੈ ਨਹੀਂ ਗੀ ਇਹਦੇ 'ਚ। ਅਸੀਂ ਤਾਂ ਇੱਥੇ ਦੂਜਾ ਆਪਣਾ
ਦੇਖੋ ਜੀ, ਦੁੱਧ ਬਾਕੀ ਮੱਝ ਦੁੱਧ ਵਾਲੀ ਆ। ਥਣ ਲੇਵਾ ਬਹੁਤ ਸੋਹਣਾ ਲੱਗਿਆ ਵਾ। ਬਾਕੀ ਪਿਓਰ ਨੀਲੀ ਰਾਵੀ ਵਿੱਚ ਪੈਂਦੀ ਹੈ ਜੀ। ਦੇਖੋ ਥਣ ਲੇਵਾ ਬਾ ਕਮਾਲ ਆ। ਦੁੱਧ ਵੀਰ ਕਹਿੰਦਾ ਦਸ ਕਿਲੋ ਗਿਆਰਾਂ ਕਿਲੋ ਡੰਗ ਦਾ ਦਿੰਦੀ ਆ ਸੱਜਰ। ਹੁਣ ਕੱਟਾ ਮਰਨਾ ਕਰਕੇ ਥੋੜਾ ਉਦਰੇਵਾਂ ਜਿਹਾ ਮੰਨ ਗਈ, ਦੁੱਧ ਘਟ ਗਈ ਆ। ਤੇ ਬਣੀ ਵੀ ਹੈਗੀ ਆ ਜੀ?
ਇਹ ਹਾਂਜੀ ਵੀਹ ਕੁ ਦਿਨ ਹੋ ਗਏ।
ਵੀਹ ਕੁ ਦਿਨ ਹੋ ਗਏ?
ਹਾਂਜੀ।
ਠੀਕ ਹੈ।
ਅਸੀਂ ਇਹ ਤਾਂ ਇੱਥੇ ਮੁਰਗੀ ਖਾਨਾ ਖੋਲ੍ਹਣਾ ਜੀ, ਤਾਂ ਕਰਕੇ ਮਤਲਬ ਪਸ਼ੂ ਵੇਚ ਰਹੇ ਹਾਂ। ਉਹਨੇ ਵੇਚਣ ਦਾ ਤਾਂ ਇੰਨਾ ਕੋਈ ਉਹ ਨਹੀਂ ਸੀਗਾ।
ਅੱਛਾ ਅੱਛਾ, ਆਹ ਜਗ੍ਹਾ ਕਵਰ ਕਰਨੀ ਆ ਸੀ।
ਹਾਂ, ਇਹ ਜਗ੍ਹਾ ਦੇ ਉੱਤੇ। ਹਾਂਜੀ।
ਠੀਕ ਆ।
ਇੱਕ ਕੱਟੀ ਆ।
ਇਹ ਝੋਟੀ ਕਿੰਨੇ ਚਿਰ ਦੀ ਆ?
ਇਹ ਕੱਟੀ ਹੈਗੀ ਡੇਢ ਸਾਲ ਦੀ।
ਡੇਢ ਸਾਲ ਦੀ ਆ ਜੀ।
ਹਾਂਜੀ।
ਇਹਦੇ ਮਾਂ ਦਾ ਦੁੱਧ ਕਿੰਨਾ ਕੁ ਸੀ? ਘਰ ਘਰ ਦੀ ਆ ਤੁਹਾਡੀ?
ਹਾਂ, ਇਹ ਘਰ ਦੀ ਹੈ ਜੀ।
ਹਾਂ, ਲੇਵਾ ਬਹੁਤ ਸੋਹਣਾ, ਪਤ- ਪਤਲੀ ਪੂਛ ਦੀ, ਬਹੁਤ ਵਧੀਆ ਸੋਹਣੀ ਕੱਟੀ ਆ।
ਹਾਂਜੀ, ਪਤਲੇ ਪਿੰਡੇ ਦੀ ਹੈ ਜੀ।
ਹਾਂ, ਪਿਓਰ ਮੋਹਰਾ ਚ ਪੈਂਦੀ ਆ। ਇਹਦੀ ਮਾਂ ਕਿੰਨਾ ਦੁੱਧ ਸੀਗਾ ਜੀ?
ਹਾਂਜੀ। ਉਹ ਸੀਗਾ ਜੀ ਦਸ ਕਿਲੋ, ਦਸ ਗਿਆਰਾਂ ਕਿਲੋ ਦੇ ਕਰੀਬ ਸੀਗਾ।
ਤੇ ਆਪ ਇਹ ਪਤਾ ਕਿਹੜੇ ਸੀਮਨ ਦੀ ਆ?
ਇਹ ਪਤਾ ਨਹੀਂ ਇੰਨਾ ਫਿਰ।
ਚਲੋ ਨਹੀਂ ਖਿਆਲ ਚ ਰਹਿੰਦਾ ਕਈ ਵਾਰੀ।
ਹੂੰ, ਮੈਂ ਕਹਿ ਦਿਆਂ।
ਤੇ ਇਹਦਾ ਲੈਣ ਦੇਣ ਦਾ ਰੇਟ ਕੀ ਕਰੋਗੇ?
ਇਹਦਾ ਸਤਾਰਾਂ ਅਠਾਰਾਂ ਹਜ਼ਾਰ ਰੁਪਇਆ।
ਮਾਨਤਾਨ ਕਰ ਦੋਗੇ?
ਆ ਮਾਨਤਾਨ ਕਰ ਦਿਆਂਗੇ।
ਤੇ ਮੱਝ ਦਾ ਕੀ ਕਰੋਗੇ ਰੇਟ ਸਹੀ?
ਮੱਝ ਦਾ ਸਹੀ ਪੰਤਾਲੀ ਹਜ਼ਾਰ ਜੀ।
ਲੈਣ ਦੇਣੀ ਇੱਕ ਮਾਨਤਾਨ ਹੋ ਜੂ?
ਹਾਂ ਹਾਂ, ਉਹ ਹੋ ਜਾਊਗਾ ਜੀ ਮੌਕੇ ਤੇ ਜਿਵੇਂ ਹੋਊਗਾ।
ਮੌਕੇ ਤੇ। ਆਪਣਾ ਐਡਰੈਸ ਇੱਕ ਵਾਰ ਦੁਬਾਰਾ ਦੱਸ ਦਿਓ।
ਐਡਰੈਸ ਹੈਗਾ ਜੀ ਪਿੰਡ ਰਮਾਣਾ ਅਲਬੇਲ ਸਿੰਘ, ਆਪਣਾ ਫਰੀਦਕੋਟ ਡਿਸਟ੍ਰਿਕਟ ਪੈਂਦਾ ਤੇ ਜੈਤੋ ਤੇ ਕੋਟ ਦੇ ਵਿਚਾਲੇ ਆ ਸਾਡਾ ਪਿੰਡ ਇਹ।
ਹਾਂਜੀ।
ਤੇ ਆਪਣਾ ਕੰਟੈਕਟ ਨੰਬਰ ਹੈਗਾ ਜੀ ਮੇਰਾ ਬਿਆਸੀ ਅਠਾਸੀ ਸਤਾਨਵੇਂ ਪੈਂਤੀ ਚੌਂਹਠ।
ਦੁਬਾਰਾ ਦੱਸਿਓ।
ਬਿਆਸੀ ਅਠਾਸੀ ਸਤਾਨਵੇਂ ਪੈਂਤੀ ਚੌਂਹਠ ਜੀ।
ਠੀਕ ਹੈ ਜੀ, ਇਹ ਵੀਰ ਦਾ ਕਨੈਕਟ ਨੰਬਰ ਆ, ਸਕਰੀਨ ਦੇ ਹੇਠ ਲਾਵਾਂਗੇ। ਬਾਕੀ ਦਿੱਤੇ ਹੋਏ ਨੰਬਰ ਤੇ ਕਨੈਕਟ ਕਰਕੇ ਲੋਕੇਸ਼ਨ ਦਾ ਦੁਬਾਰਾ ਪਤਾ ਕਰ ਲਓ ਤੇ ਬਾਕੀ ਸੌਦਾ ਕਰ ਲਓ। ਹੁਣ ਬਾਈ ਵੀਰ ਨੇ ਤਾਂ ਦੋਨੇ ਵੇਚ ਹੀ ਦੇਣੀਆਂ, ਕਹਿੰਦਾ ਵੀ ਪੋਲਟਰੀ ਫਾਰਮ ਦੇ ਵਾਸਤੇ ਨਾ ਕਵਰ ਕਰਨੀ ਜਗ੍ਹਾ, ਇਸ ਕਰਕੇ ਵਿਕਾਊ ਕਰਿਆ ਪਸ਼ੂ। ਓਕੇ ਬਾਏ, ਸਤਿ ਸ਼੍ਰੀ ਅਕਾਲ।